ਤੁਹਾਡੇ ਨਾਲ ਤਾਜ਼ਾ ਮਾਮਲਾ ਹੁਣ ਦਾ ਸਾਂਝਾ ਕਰ ਰਹੇ ਹਾਂ। ਇਹਦੇ ਵਿੱਚ ਵੀ ਸਾਡੇ ਦਰਸ਼ਕਾਂ ਦੀ ਅਸੀਂ ਰਾਏ ਤੇ ਛੱਡਦੇ ਹਾਂ, ਸੱਚ ਹੈ ਜਾਂ ਝੂਠ ਹੈ ਸਾਡੇ ਦਰਸ਼ਕ ਦੱਸਣ। ਗੱਲ ਆਸਟ੍ਰੇਲੀਆ ਨਾਲ ਸੰਬੰਧਿਤ ਹੈ ਆਸਟ੍ਰੇਲੀਆ ਦੇ ਵਿੱਚ ਨੌਜਵਾਨ ਹੈ, ਉਹਦੀ ਪਤਨੀ ਹੈ, ਇੱਥੋਂ ਪੰਜਾਬ ਤੋਂ ਗਏ ਹੋਏ ਨੇ ਨਾਭੇ ਤੋਂ ਤਾਂ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਬੱਚੇ ਵੀ ਨੇ ਉੱਥੇ, ਮਤਲਬ ਕਿ ਕਹਿ ਲਈਏ ਵੀ ਰਿਸ਼ਤੇਦਾਰੀਆਂ ਵੀ ਉੱਥੇ ਨੇ, ਭੈਣਾਂ ਵੀ ਉੱਥੇ ਨੇ।
ਜੀ। ਜੀ।
ਤਾਂ ਮਗਰੋਂ ਬਜ਼ੁਰਗ ਜਾਂਦੇ ਨੇ। ਬਜ਼ੁਰਗ ਜਿਹੜਾ ਜਦੋਂ ਉੱਥੇ ਜਾਂਦਾ, ਉਹਨੂੰ ਵਾਪਸ ਆਣ ਕੇ ਸਾਨੂੰ ਦੱਸਿਆ ਕਿ ਉੱਥੇ ਪਹਿਲਾਂ ਤਾਂ ਜਿਹੜੀ ਸਰਕਾਰ ਹੈ ਉਹ ਟੈਕਸਾਂ ਦਾ ਇੰਨਾ ਜ਼ਿਆਦਾ ਬੋਝ ਪਾਉਂਦੀ ਹੈ ਕਿ ਬੰਦਾ ਉਹਨਾਂ ਦੇ ਟੈਕਸਾਂ ਦੇ ਭਰਦੇ ਭਰਨ ਦੇ ਵਿੱਚ ਹੀ ਆਪਣੀ ਜ਼ਿੰਦਗੀ ਖਰਾਬ ਕਰ ਲੈਂਦਾ। ਇਸ ਦੇ ਨਾਲ ਨਾਲ ਉੱਥੇ ਬਹੁਤ ਵਿਰਲੇ ਟਾਵੇਂ ਹੋਣਗੇ ਜਿਹੜੇ ਕਰਜ਼ੇ ਤੋਂ ਬਚੇ ਨੇ, ਨਹੀਂ ਤਾਂ ਜਾਣ ਸਾਰ ਗੱਡੀ ਖਰੀਦਣਾ, ਘਰ ਲੈਣਾ, ਉਹਨਾਂ ਦੇ ਕੰਮ ਦੇ ਜਿਹੜੇ ਥਾਵਾਂ ਨੇ ਉਹ ਇੰਨੀ ਦੂਰੀ ਤੇ ਨੇ, ਉਸ ਹਿਸਾਬ ਨਾਲ ਨੇ, ਓਨੀ ਕੁ ਉਜਰਤ ਮਿਲਦੀ ਹੈ। ਬੱਚੇ ਨੂੰ ਲੱਗਦਾ ਹੈ ਕਿ ਜਿਹੜੀ ਰੇਂਜ ਰੋਵਰ ਹੈ ਤਾਂ ਮੈਂ ਬੜੀ ਸੌਖੀ ਖਰੀਦ ਲਾਂਗਾ, ਉਹ ਖਰੀਦ ਲੈਂਦਾ ਤੇ ਉਸ ਗੱਡੀ ਦੇ ਉੱਪਰ ਗੇੜੇ ਲਾਉਣ ਜੋਗੇ ਹੀ ਰਹਿ ਜਾਂਦਾ ਤੇ ਉਹਨਾਂ ਦੇ ਟੈਕਸ ਭਰਦਾ ਰਹਿੰਦਾ। ਜਿਹੜੀਆਂ ਵਿਆਜਾਂ ਨੇ, ਗੱਡੀ ਨਵੀਂ ਗੱਡੀ ਲੈਣੀ ਹੈ ਉਹ ਵੀ ਬਹੁਤ ਜ਼ਿਆਦਾ ਮਹਿੰਗੀ ਹੈ। ਜੇਕਰ ਉਹ ਘਰ ਲੈਂਦਾ, ਘਰ ਵੀ ਲੋੜ ਹੈ ਕਿਉਂਕਿ ਉਹ ਕਿਰਾਏ ਭਰਦਾ ਹੈ, ਗਰੋਸਰੀ ਖਰੀਦਦਾ ਹੈ, ਤਾਂ ਉਸ ਬਜ਼ੁਰਗ ਦੇ ਦੱਸਣ ਮੁਤਾਬਕ ਕਿ ਪੰਦਰਾਂ ਸੋਲਾਂ ਸੌ ਡਾਲਰ ਹਰ ਮਹੀਨੇ ਬੜਾ ਆਰਾਮ ਨਾਲ ਉਹਦਾ ਖਰਚਾ ਆਉਂਦਾ, ਮਿਲ ਦਾ ਬਿੱਲ ਦਾ ਖਰਚਾ ਹੋ ਗਿਆ, ਮੋਬਾਈਲ ਦਾ, ਰਹਿਣ ਸਹਿਣ ਦਾ, ਮਤਲਬ ਹੋਰ ਕਈ ਖਰਚੇ ਪਾ ਕੇ ਜਾਂ ਊਬਰ ਕਰਕੇ ਆਪਾਂ ਜਾਣਾ ਹੈ ਤਾਂ ਗੱਡੀ ਦੇ ਜਿਹੜੇ ਜੇ ਜਿਨ੍ਹਾਂ ਕੋਲ ਆਪਣੀਆਂ ਗੱਡੀਆਂ ਨਹੀਂ, ਜੇ ਆਪਣੀ ਗੱਡੀ ਹੈ ਤਾਂ ਕਿਸ਼ਤਾਂ ਭਰਨੀਆਂ ਨੇ ਉਹਦੀਆਂ। ਤਾਂ ਉਹ ਜਿਹੜੀ ਇਹੋ ਜਿਹੀ ਜੱਦੋ ਜਹਿਦ ਹੈ ਬੱਚਿਆਂ ਦੀ, ਕਹਿੰਦੇ ਸਾਡਿਆਂ ਦੀ ਮੱਤ ਮਾਰੀ ਪਈ ਹੈ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਦਿਨ ਚੜ੍ਹਦਾ, ਜਿੱਦਣ ਛੁੱਟੀ ਹੁੰਦੀ ਹੈ ਆਪਸ 'ਚ ਇਕੱਠੇ ਹੁੰਦੇ ਨੇ, ਫਿਰ ਉਹ ਬੈਠ ਕੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਨੇ। ਉਹ ਕਹਿੰਦੇ ਅਸੀਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਸੁਣ ਕੇ ਹੈਰਾਨ ਹੋਈ ਜਾਂਦੇ ਹਾਂ ਵੀ ਸਾਡੇ ਬੱਚੇ ਇੰਨੀ ਮੁਸੀਬਤ 'ਚ ਨੇ। ਉਹਨਾਂ ਬਜ਼ੁਰਗਾਂ ਦਾ ਕਹਿਣਾ ਸੀ ਕਿ ਜਿਹੜੀ ਕਰੋੜਾਂ ਕਰੋੜਾਂ ਰੁਪਇਆ ਕਰਜ਼ਾ ਸਿਰ ਤੇ ਲਿਆ ਹੋਇਆ, ਉਹ ਆਸਟ੍ਰੇਲੀਆ ਦੀ ਗੱਲ ਦੱਸ ਰਹੇ ਸਨ, ਸਾਨੂੰ ਨਹੀਂ ਪਤਾ। ਵੇਖੋ ਜਿਹੜੀ ਚੀਜ਼ ਦੇ ਅਸੀਂ ਨਹੀਂ ਵੇਖਿਆ, ਅਸੀਂ ਉਸ ਬਜ਼ੁਰਗ ਦੀ ਗੱਲ ਸਾਂਝੀ ਕਰ ਰਹੇ ਹਾਂ। ਅਸੀਂ ਕਿਹਾ ਵੀ ਤੁਸੀਂ ਇੱਥੇ ਵਾਪਸ ਆਏ ਹੋ, ਤੁਹਾਡਾ ਹੋ ਸਕਦਾ ਜਿੰਨਾ ਕਿ ਤੁਹਾਨੂੰ ਵੀਜ਼ਾ ਮਿਲਿਆ ਤੁਸੀਂ ਉਸ ਹਿਸਾਬ ਨਾਲ ਵਾਪਸ ਆ ਗਏ ਹੋ। ਉਹ ਕਹਿੰਦੇ ਨਹੀਂ ਜੀ, ਸਾਡਾ ਦਸ ਸਾਲ ਦਾ ਲੱਗਿਆ ਹੋਇਆ, ਅਸੀਂ ਉਸ ਹਿਸਾਬ ਨਾਲ ਗਏ ਸਾਂ, ਵਾਪਸ ਆਇਆ, ਅੱਜ ਇੰਨਾ ਖੁਸ਼ ਹਾਂ ਪੰਜਾਬ ਦੇ ਵਿੱਚ ਆਣ ਕੇ ਵੀ ਕਹਿੰਦਾ ਮੈਨੂੰ ਪੁੱਛੋ ਨਾ, ਮਤਲਬ ਉਹ ਅੱਖਾਂ 'ਚ ਉਹਨਾਂ ਦੇ ਪਾਣੀ ਆ ਰਿਹਾ ਸੀ ਖੁਸ਼ੀ ਦੇ ਹੰਝੂ। ਪਰ ਉਹ ਕਹਿੰਦੇ ਵੀ ਅਸੀਂ ਕਿਹਾ ਵੀ ਚਲੋ ਵੀ ਤੁਸੀਂ ਬਾਪੂ ਜੀ ਮਤਲਬ ਆਪਣਾ ਤੁਹਾਡਾ ਪਰਿਵਾਰ ਹੈ, ਉਹਨਾਂ ਨੂੰ ਕਹੋ ਵੀ ਵਾਪਸ ਆ ਜਾਣ। ਉਹ ਕਹਿੰਦੇ ਵੀ ਵੇਖੋ ਸਾਡੇ ਸਾਰੇ ਜੀ ਵਾਪਸ ਆਉਣ ਨੂੰ ਤਿਆਰ ਨੇ, ਸਿਰਫ ਇੱਕ ਮੁੰਡਾ ਜਿਹੜਾ ਉਹਦਾ ਦਿਲ ਲੱਗਿਆ ਉੱਥੇ, ਉਹ ਖੁਸ਼ ਹੈ, ਮਤਲਬ ਉਸ ਤਰ੍ਹਾਂ ਦੀ ਉਜਰਤ ਜਾਂ ਉਸ ਤਰ੍ਹਾਂ ਦੀ ਮਿਹਨਤ ਕਰਕੇ ਉਸ ਤਰ੍ਹਾਂ ਦੇ ਰਹਿਣ ਸਹਿਣ 'ਚ ਖੁਸ਼ ਹੈ। ਪਰ ਉਹ ਕਹਿੰਦਾ ਵੀ ਮੈਂ ਇਹ ਜ਼ਰੂਰ ਕਵਾਂਗਾ ਵੀ ਭੁੱਲ ਕੇ ਵੀ ਤੁਸੀਂ ਪੰਜਾਬ 'ਚੋਂ ਜਾਣਾ, ਜੀ ਸਦਕੇ ਜਾਓ। ਜੇ ਤਾਂ ਵੇਖੋ ਤੁਹਾਡੇ ਕੋਲੇ ਪੱਚੀ ਤੀਹ ਲੱਖ ਦਾ ਉੱਕਾ ਹੀ ਪ੍ਰਬੰਧ ਕਿਸੇ ਤਰੀਕੇ ਨਾਲ ਨਹੀਂ ਹੁੰਦਾ, ਤੁਹਾਡੇ ਕੋਲ ਜਾਇਦਾਦ ਉਨੀ ਕੁ ਹੈ, ਫਿਰ ਠੀਕ ਹੈ ਵੇਚ ਕੇ ਜਾਓ, ਜੇ ਤੁਹਾਡਾ ਜਾਣ ਨੂੰ ਜੀ ਕਰਦਾ ਮਿਹਨਤਾਂ ਕਰੋ।
ਪਰ ਜੇ ਤੁਹਾਡੇ ਕੋਲ ਪੰਜ ਸੱਤ ਕਿੱਲੇ, ਦੋ ਚਾਰ ਕਿੱਲੇ ਇਸ ਤੋਂ ਵੱਧ ਹੈ, ਵੀ ਉਹਨੂੰ ਭੁੱਲ ਕੇ ਵੇਚਿਓ ਨਾ, ਇਹ ਗਲਤੀ ਨਾ ਕਰਿਓ। ਉਹ ਕਹਿੰਦਾ ਵੀ ਇਹ ਵੱਡਾ ਪਾਪ ਹੋਊਗਾ। ਤੇ ਮੋਹਰਾਣੇ ਹੁਣ ਜਿਹੜੀ ਉਹਨਾਂ ਨੇ ਗੱਲ ਕਹੀ, ਉਸ ਦੇ ਨਾਲ ਮਿਲਦੀ ਇੱਕ ਗੱਲ ਜਿਹੜੀ ਹੈ, ਉਹ ਬਜ਼ੁਰਗ ਦੀ ਗੱਲ ਸੁਣ ਕੇ ਅੱਜ ਮੈਨੂੰ ਲੱਗਿਆ ਕਿ ਬੰਦੇ ਨੇ ਫੈਸਲਾ ਠੀਕ ਕੀਤਾ ਹੋਊਗਾ। ਮੇਰੇ ਪਿੰਡ ਤੋਂ ਕੋਈ ਵੀ ਕਮੈਂਟ ਕਰੋ, ਕੋਈ ਵੀ ਸਾਡਾ ਦੋਸਤ ਮਿੱਤਰ ਉਹ ਕਮੈਂਟ ਕਰੇ ਸਾਡੇ ਨਾਲ, ਅਸੀਂ ਨਿੱਜੀ ਤੌਰ ਤੇ ਉਸ ਤੋਂ ਬਾਅਦ ਚ ਮੈਂ ਆਪਣਾ WhatsApp number ਦੇਵਾਂਗਾ, ਉਸ ਪਰਿਵਾਰ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ।
ਜੀ
ਇੰਗਲੈਂਡ ਗਿਆ ਹੋਇਆ ਪਰਿਵਾਰ ਹੈ ਇੱਥੇ ਉਸ ਨੌਜਵਾਨ ਦੀ ਜਿਹੜਾ ਇੰਗਲੈਂਡ ਗਿਆ ਹੋਇਆ, ਉਹਨਾਂ ਦੀ ਪੰਜ ਏਕੜ ਛੇ ਏਕੜ ਜ਼ਮੀਨ ਸੀ ਇੱਥੇ ਉਸ ਵਕਤ।
ਜੀ। ਜੀ।
ਇਹ ਗੱਲ ਦੋ ਹਜ਼ਾਰ ਦਸ ਗਿਆਰਾਂ ਦੀ ਹੋਵੇਗੀ। ਤਾਂ ਉਹਨਾਂ ਨੇ ਉੱਥੇ ਇੰਨੀ ਮਿਹਨਤ ਕਰੀ, ਉੱਥੇ ਉਹਨਾਂ ਨੇ ਇਨਵੈਸਟਮੈਂਟ ਨਹੀਂ ਕਰੀ। ਉੱਥੋਂ ਦਾ ਪੈਸਾ ਉੱਥੇ ਖੂਹ ਉੱਥੋਂ ਦੇ ਉੱਥੇ ਹੀ ਉਹੀ ਭਰ ਸਕਦਾ, ਪਰ ਉਹਨਾਂ ਨੇ ਉੱਥੇ ਕੁਝ ਨਹੀਂ ਕਰਿਆ। ਉਹਨਾਂ ਨੇ ਇੱਥੇ ਨਾਭਾ ਦਾ ਨਾਭਾ ਤੋਂ ਭਾਦਸੋਂ ਏਰੀਏ ਦੇ ਵਿਚਕਾਰ, ਕਿਉਂਕਿ ਅਸੀਂ ਉਹਨਾਂ ਉਹਨਾਂ ਨੇ ਕਿਹਾ, ਉਹਨਾਂ ਦੀ ਪਰਮਿਸ਼ਨ ਨਾਲ ਅਸੀਂ ਪਛਾਣ ਦੱਸ ਸਕਦੇ ਹਾਂ, ਤਾਂ ਹੀ ਕਿਹਾ ਵੀ ਕਮੈਂਟ ਕਰਿਓ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਭਾਜੀ ਉਹਨਾਂ ਨੇ ਪੰਜ ਛੇ ਕਿੱਲਿਆਂ ਤੋਂ ਇਸ ਵਕਤ ਉਹ ਮੁੰਡੇ ਨੇ ਤੀਹ ਪੈਂਤੀ ਕਿੱਲੇ ਬਣਾ ਲਈ, ਇੱਥੇ ਜਾਇਦਾਦ ਖਰੀਦੀ ਹੈ। ਉਹ ਕਹਿੰਦੇ ਵੀ ਅਸੀਂ ਨਹੀਂ, ਇਹ ਵਰਤਾਰਾ ਹੈ। ਤੇ ਉਹ ਵੀ ਮਸ਼ਹੂਰ ਇੱਕ ਹਸਤੀ ਦਾ ਜੀਜਾ ਹੈ ਉਹ ਨੌਜਵਾਨ ਜਿਹੜਾ ਜਿਹਨੇ ਇੰਨਾ ਸ਼ਾਨਦਾਰ ਇੱਥੇ ਆਪਣਾ ਘਰ ਵੀ ਸਵਾਰਿਆ। ਇਸੇ ਤਰ੍ਹਾਂ ਦੀ ਉਦਾਹਰਨ ਹੈ ਤੁਹਾਡੇ ਏਰੀਏ ਦੀ। ਜੇ ਨਾਈਨ ਹੋਟਲ ਹੈ, J nine hotel and restaurant, Ludhiana ਨੂੰ ਜਦੋਂ ਆਪਾਂ ਜਾਂਦੇ ਆ ਰਸਤੇ ਦੇ ਵਿੱਚ ਪੈਂਦਾ, ਪੰਧੇਰ ਸਾਹਿਬ ਉਹਨਾਂ ਨੂੰ ਚਲਾ ਰਹੇ ਨੇ।
ਜੀ ਜੀ
ਉਹ ਨੌਜਵਾਨ ਕੈਨੇਡਾ ਗਏ ਹੋਏ ਨੇ ਬੜੇ ਦੇਰ ਦੇ ਤੇ ਉਹ ਨੌਜਵਾਨ ਕਹਿੰਦੇ ਵੀ ਮੇਰੇ ਪਿਤਾ ਜੀ ਦੀ ਜਿਹੜੀ ਬਿਮਾਰੀ ਕਾਰਨ ਕਾਫੀ ਜ਼ਿਆਦਾ ਸਮੱਸਿਆ ਵੱਧ ਗਈ।
ਜੀ। ਹਾਂਜੀ।
ਕਹਿੰਦੇ ਮੈਨੂੰ ਡੈਡੀ ਉਹਨਾਂ ਨੇ ਆਪਣੇ ਪਿਓ ਨੂੰ ਵੇਖ ਕੇ ਹਾਲਾਤ ਉਹਨਾਂ ਦੇ ਡਾਕਟਰ ਦੇ ਦੱਸਣ ਮੁਤਾਬਕ ਕੈਂਸਰ ਸੀ।
ਜੀ।
ਕਹਿੰਦਾ ਮੈਂ ਪਿਤਾ ਨੂੰ ਮਿਲਣ ਵਾਸਤੇ ਇੱਥੇ ਆ ਗਿਆ। ਉਹਨਾਂ ਦੀ ਧਰਮ ਸੁਪਤਨੀ ਅੱਜ ਇਸ ਵਕਤ ਹੁਣ ਵੀ ਉਹ ਕੈਨੇਡਾ ਨੇ। ਉਹ ਕਹਿੰਦੇ ਮੈਂ ਇੱਥੇ ਆਇਆ, ਇੱਥੇ ਆਣ ਕੇ ਕਹਿੰਦੇ ਮੈਂ ਰਾਤ ਨੂੰ ਜਦੋਂ ਮੇਰੇ ਪਿਤਾ ਜੀ ਸੁੱਤੇ ਨੇ, ਉਹਨਾਂ ਦੀ ਇੱਕ ਬਾਂਹ ਕੰਮ ਕਰਦੀ, ਇੱਕ ਨਹੀਂ ਸੀ ਕਰਦੀ। ਜਿਹੜੀ ਬਾਂਹ ਕਹਿੰਦੇ ਹਿੱਲਦੀ ਸੀ ਨਾ, ਮੈਂ ਉਸ ਪਾਸੇ ਫਰਸ਼ ਦੇ ਉੱਪਰ ਲੰਮਾ ਪੈ ਗਿਆ ਵੀ ਮੇਰਾ ਪਿਤਾ ਜਦੋਂ ਮੈਨੂੰ ਆਵਾਜ਼ ਵੀ ਉਹਨਾਂ ਦੀ ਘੱਟ ਨਿਕਲਦੀ, ਵੀ ਉਹ ਮੈਨੂੰ ਉਸ ਬਾਂਹ ਨਾਲ ਹਿਲਾ ਕੇ ਠਾ ਸਕੇ। ਕਹਿੰਦਾ ਜਦੋਂ ਮੇਰੇ ਪਿਤਾ ਨੇ ਮੈਨੂੰ ਠਾਣਾ, ਉਹਨਾਂ ਨੇ ਮਤਲਬ ਦੁਖੀ ਜਿਵੇਂ ਉਹਨਾਂ ਦਾ ਦੁੱਖ, ਜਦੋਂ ਮੈਂ ਉੱਠਣਾ ਉਹਨਾਂ ਨੂੰ ਪਾਣੀ ਦੇਣਾ, ਉਹਨਾਂ ਨੂੰ ਘੁੱਟਣਾ, ਦਰਦਾਂ ਹੁੰਦੀਆਂ ਨੇ ਕੈਂਸਰ ਦੇ ਕਾਰਨ। ਤਾਂ ਕਹਿੰਦੇ ਪਿਤਾ ਨੇ ਸੌਂ ਜਾਣਾ। ਕਹਿੰਦਾ ਮੈਂ ਪਿਤਾ ਦੇ ਮੰਜੇ ਦੇ ਉੱਪਰ ਬੈਠੇ ਨੇ ਰੋਣਾ। ਕਹਿੰਦੇ ਮੇਰੇ ਅੱਥਰੂ ਖੁਸ਼ੀ ਦੇ ਵੀ ਸਨ ਵੀ ਮੈਂ ਆਪ ਕਿੱਡਾ ਭਾਗਾ ਵਾਲਾ ਵਾਂ, ਕੈਨੇਡਾ ਤੋਂ ਵਾਪਸ ਆਣ ਕੇ ਆਪਣੇ ਪਿਤਾ ਦੀ ਆਖਰੀ ਸਮੇਂ ਤੇ ਸੇਵਾ ਤਾਂ ਕਰ ਰਿਹਾ। ਕਹਿੰਦੇ ਉਹ ਸੇਵਾ ਦੇ ਦੌਰਾਨ ਕੀ ਹੋਇਆ, ਮੇਰੇ ਜਿਹੜੇ ਬੱਚੇ ਨੇ ਮੈਂ ਉਹਨਾਂ ਨੂੰ ਵੀ ਇੱਥੇ ਸੱਦ ਲਿਆ।
ਜੀ।
ਇੱਥੇ ਸੱਦ ਕੇ ਤਾਂ ਉਹਨਾਂ ਨੂੰ ਸਕੂਲ ਜਿਹੜਾ ਪਿੰਡ ਦਾ ਪ੍ਰਾਇਮਰੀ ਸਕੂਲ ਉੱਥੇ ਭੇਜਿਆ, ਕਿਉਂਕਿ ਬੱਚੇ ਨਿੱਕੇ ਨਿੱਕੇ ਸਨ, ਵੀ ਜਿਵੇਂ ਉਹ ਬੱਚੇ ਸਾਡੇ ਪਿੰਡ ਦੇ ਸਟੂਲਸ ਤੇ ਬੈਠੇ ਨੇ ਉੱਥੇ ਹੀ ਤੁਸੀਂ ਬੇਸਰਨ, ਉਸੇ ਤਰ੍ਹਾਂ ਦੀ ਖਾਣਾ ਕਹਿੰਦਾ ਦੇ ਕੇ ਭੇਜਿਆ। ਬੱਚੇ ਕਹਿੰਦਾ ਮੇਰੇ ਇੰਨੇ ਘੁਲ ਮਿਲ ਗਏ, ਇੰਨੇ ਖੁਸ਼, ਕਹਿੰਦਾ ਮੈਂ ਇਹ ਮਾਣ ਕਰ ਰਿਹਾ ਸਾਂ ਵੀ ਤੂੰ ਅੱਜ ਵੀ ਪੰਧੇਰ ਕਿਸਮਤ ਵਾਲਾ ਹੈ ਵੀ ਜਿਹੜਾ ਵਕਤ ਖਰਾਬ ਹੁੰਦਾ ਹੁੰਦਾ ਤੇਰੇ ਹੱਥ 'ਚ ਆ ਗਿਆ, ਇਹ ਬੱਚੇ ਆਪਣੇ ਪੰਜਾਬ ਨਾਲ ਜੁੜ ਗਏ ਨੇ। ਤਾਂ ਉਸ ਤੋਂ ਬਾਅਦ 'ਚ ਕਹਿੰਦਾ ਭਾਜੀ ਕੀ ਹੋਇਆ, ਮੈਂ ਇੱਥੇ ਕਰ ਕਰਾ ਕੇ ਆਪਣੇ ਵਧੀਆ ਦੋਸਤਾਂ ਨਾਲ ਸਲਾਹ ਕਰੀ ਤੇ ਜੇ ਨਾਈਨ ਦੀ ਜਿਹੜੀ ਕਲਪਨਾ ਕਰੀ ਤੇ ਕਲਪਨਾ ਨੂੰ ਹਕੀਕਤ ਦੇ ਵਿੱਚ ਬਦਲਿਆ। ਤੇ ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਹੋਣਾ ਨੂੰ, ਕਿਉਂਕਿ ਮੇਰੇ ਵੀ ਉਹ ਦੋਸਤ ਨੇ, ਤਾਂ ਡਾਕਟਰ ਧਰਮਵੀਰ ਗਾਂਧੀ ਗਏ, ਉਹਨਾਂ ਦਾ ਕੰਮਕਾਰ ਵੇਖ ਕੇ ਜਦੋਂ ਉਹਨਾਂ ਦੀ ਗੱਲਬਾਤ ਕਹਾਣੀ ਸੁਣੀ ਖੁਸ਼ ਹੋ ਗਏ।
ਜੀ।
ਤਾਂ ਉਸ ਤੋਂ ਬਾਅਦ ਚ ਅੱਜ ਕੋਈ ਵੀ ਸੰਸਾਰ 'ਚ ਆਪਣੀ ਵੀਡੀਓ ਚੱਲ ਰਹੀ ਹੈ, ਜਿੰਨੇ ਵੀ ਦੇਸ਼ ਵਿਦੇਸ਼ 'ਚ ਵਸਿੰਦੇ ਨੇ, J nine hotel and restaurant ਦੇ ਵਿੱਚ ਕਦੇ ਵੀ ਬੀਅਰ ਬਾਰ ਉਹਨਾਂ ਦਾ ਬਣਿਆ ਹੋਇਆ। ਉਸ ਗੱਭਰੂ ਨੇ ਉੱਥੇ ਉਸ ਕੰਮ ਨੂੰ ਇੰਨਾ ਵਧਾਇਆ, ਆਲੇ ਦੁਆਲੇ ਦੀ ਬਹੁਤ ਜ਼ਿਆਦਾ ਜ਼ਮੀਨ ਦੇ ਵਿੱਚ ਕੰਮ ਵਧਾ ਚੁੱਕੇ ਨੇ। ਹੁਣ ਉੱਥੇ ਬਰਾਤਾਂ ਢੁੱਕਦੀਆਂ ਨੇ, ਮੈਰਿਜ ਪੈਲਸ ਵੀ ਹੈ, ਬੀਅਰ ਬਾਰ ਵੀ ਹੈ, ਸ਼ਾਨਦਾਰ ਸਵੀਮਿੰਗ ਪੂਲ ਉਹਦੇ ਅੰਦਰ, ਇੰਨਾ ਖੂਬਸੂਰਤੀ। ਕਿਉਂਕਿ ਵੇਖੋ ਜੇ ਪੰਜਾਬ ਦੇ ਨੂੰ ਛੱਡ ਕੇ ਉਹ ਗਿਆ ਸੀ ਤਾਂ ਚੰਗੀ ਕਮਾਈ ਵਾਸਤੇ, ਜਦੋਂ ਕੈਨੇਡਾ 'ਚ ਗਿਆ ਤਾਂ ਉਹਨੇ ਸਿੱਖਿਆ ਬਹੁਤ ਕਮਾਲ ਦੀ ਦਿੱਤੀ ਹੈ, ਉਹਨੂੰ ਬਿਜ਼ਨਸ ਕਰਨਾ ਸਿਖਾ ਦਿੱਤਾ। ਤੇ ਮੈਂ ਕਿਹਾ ਭਾਜੀ ਤੁਸੀਂ ਇਹ ਜਿਹੜਾ ਜੇ ਇਹਨਾਂ ਨੇ ਇੱਥੇ ਬਣਾਇਆ ਇੱਕ ਉਹਨਾਂ ਨੇ ਧੂਰੀ ਦੇ ਵਿੱਚ ਬਣਾ ਦਿੱਤਾ ਦੂਜਾ ਹੋਟਲ।
ਜੀ ਜੀ, ਜੀ ਜੀ।
ਮੈਂ ਕਿਹਾ ਭਾਜੀ ਤੁਸੀਂ ਕੈਨੇਡਾ ਦੇ ਵਿੱਚ ਇਹ ਪੈਸਾ ਕਿਉਂ ਨਹੀਂ ਲਾਇਆ, ਇਹ ਹੋਟਲ ਤੁਸੀਂ ਉੱਥੇ ਵੀ ਬਣਾ ਸਕਦੇ ਸੀ।
ਜੀ।
ਉਹ ਕਹਿੰਦੇ ਭਾਜੀ ਉੱਥੇ ਆਬਾਦੀ ਦੀ ਸੰਘਣਤਾ ਘੱਟ ਹੈ।
ਠੀਕ ਆ।
ਕਹਿੰਦੇ ਇੱਕ ਤਾਂ ਬੇਰੁਜ਼ਗਾਰੀ ਵੱਧ ਰਹੀ ਹੈ, ਉੱਥੇ ਰੁਜ਼ਗਾਰ ਘੱਟ ਨੇ, ਜੋ ਆਪਾਂ ਸੋਚਦੇ ਹਾਂ ਉਹ ਉਸ ਤਰ੍ਹਾਂ ਦਾ ਨਹੀਂ। ਉਹ ਦੇਸ਼ ਬਹੁਤ ਚੰਗਾ ਹੈ, ਉੱਥੋਂ ਦਾ ਅਨੁਸ਼ਾਸਨ, ਉੱਥੋਂ ਦੀ ਕੁਦਰਤ ਪ੍ਰੇਮੀ ਨੇ ਲੋਕ, ਇਨਸਾਨ ਨੂੰ ਬਹੁਤ ਪਿਆਰ ਕਰਦੇ ਨੇ, ਇੱਜ਼ਤ ਸਤਿਕਾਰ ਆ ਉੱਥੇ। ਪਰ ਕਹਿੰਦੇ ਉੱਥੇ ਆਬਾਦੀ ਦੀ ਸੰਘਣਤਾ ਜਾਂ ਜਿਹੜਾ ਹਾਸਾ ਠੱਠਾ ਆਪਣੇ ਵਾਲਾ ਖੁੱਲਾ ਡੁੱਲਾ ਮਾਹੌਲ, ਇੱਕ ਤਾਂ ਉਹ ਨਹੀਂ, ਇੱਕ ਕਹਿੰਦੇ ਇੱਥੇ ਆਬਾਦੀ ਜਿਹੜੀ ਹੈ ਮਤਲਬ ਖਰੀਦਣ ਵਾਲੇ ਬਹੁਤ ਜ਼ਿਆਦਾ ਨੇ, ਗਾਹਕ ਵੱਡਾ ਬਹੁਤ ਜ਼ਿਆਦਾ। ਤਾਂ ਉਹ ਕਹਿੰਦੇ ਇੱਕ ਤਾਂ ਸਾਨੂੰ ਇੱਥੇ ਨਹੀਂ ਵਾਰੀ ਆ ਰਹੀ ਸਪਲਾਈ, ਦੂਜੀ ਕਹਿੰਦੇ ਸਾਡੀ ਲੁਧਿਆਣੇ ਨੇੜੇ ਸਪਲਾਈ ਬਹੁਤ ਜ਼ਿਆਦਾ ਸਮਾਨ ਦੀ।
ਜੀ ਜੀ
ਤੇ ਉਸ ਮੁੰਡੇ ਦੀ ਜਿਹੜੀ ਪੀਆਰ ਹੈ ਉਹਨੇ ਆਪਣੀ ਕੈਂਸਲ ਕਰਵਾ ਦਿੱਤੀ ਹੈ ਵੀ ਮੈਂ ਆਪਣਾ ਪੰਜਾਬ ਨਹੀਂ ਛੱਡਣਾ। ਮਤਲਬ ਸਾਡਾ ਕਹਿਣ ਤੋਂ ਭਾਵ ਹੈ ਮੋਹਰਾਣੇ ਕਿ ਇੱਕ ਜਿਹੜੀ ਚੀਜ਼ ਆ ਉਹਨੂੰ ਆਪਾਂ ਇੱਕ ਪੱਖ ਨਹੀਂ ਵੇਖ ਸਕਦੇ, ਉਹਦੇ ਦੋਨੇ ਪਹਿਲੂ ਵੇਖਣੇ ਪੈਣਗੇ, ਚੰਗਾ ਮਾੜਾ। ਜੇ ਅੱਜ ਉਹਨਾਂ ਨੇ ਇੱਥੇ ਪ੍ਰਸਿੱਧੀ ਹਾਸਲ ਕਰੀ ਹੈ, ਤੁਹਾਡੇ ਉਹ ਨੇੜੇ ਨੇ, ਤਾਂ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ ਪ੍ਰਸਿੱਧੀ ਹਾਸਲ ਹੋਈ ਹੈ ਕਿਵੇਂ ਉਹਨਾਂ ਦੇ ਮਨ 'ਚ ਆਇਆ, ਉਹਨਾਂ ਦੇ ਪਿਤਾ ਦੀ ਇੱਕ ਬਿਮਾਰੀ ਤੇ ਦੂਸਰਾ ਉੱਥੋਂ ਦੀ ਸਿੱਖਿਆ।
ਦੇਖੋ ਬਹੁਤ ਸਾਰੇ ਕੇਸਸ ਨੇ ਜਿਹੜੇ ਕਿ ਮਿੱਟੀ ਨਾਲ ਮੋਹ ਹੁੰਦਾ, ਵਾਪਸ ਆਉਂਦੇ ਨੇ, ਇੱਥੇ ਵੀ ਉਸ ਤਜਰਬੇ ਨੂੰ ਜੋੜ ਕੇ, ਪੁਰਾਣੇ ਤਜਰਬੇ ਨੂੰ ਜੋੜ ਕੇ ਉਹ ਵਰਕ ਕਰਦੇ ਆ, ਕਿਉਂਕਿ ਹੁਣ ਨਵੇਂ ਹਾਲਾਤ ਨੇ ਤੇ ਨਵੇਂ ਕੰਮ ਚੱਲ ਜਾਂਦੇ ਆ ਤਾਂ ਠੀਕ ਆ। ਪਰ ਇਹ ਆ ਵੀ ਬਹੁਤ ਸਾਰੇ ਕੰਮ ਐਸੇ ਵੀ ਆ ਜਿਹੜੇ ਨਹੀਂ ਵੀ ਚੱਲੇ, ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿੰਨੇ ਆ ਸਾਰੇ ਹੀ ਚੱਲ ਗਏ। ਇਸ ਕਰਕੇ ਠੀਕ ਆ, ਤੁਹਾਡਾ ਜਿੱਧਰ ਨੂੰ ਜ਼ੋਰ ਹੁੰਦਾ ਨਾ ਤੁਹਾਡੇ ਮਨ ਦਾ, ਉਧਰ ਉਹ ਮਨ ਨੇ ਕੀ ਆ ਕਰਾਮਾਤ ਕਰਨੀ ਹੁੰਦੀ ਹੈ।
ਮੋਹਰਾਣੇ ਜਿਹੜਾ ਬੰਦਾ ਤਜਰਬੇਕਾਰ ਹੋ ਜਾਂਦਾ ਨਾ, ਅੱਜ ਤੁਸੀਂ ਵੇਖੋ, ਤੁਸੀਂ ਆਕਾਸ਼ਵਾਣੀ ਤੇ ਤੁਹਾਡੀ ਪਿਆਰੀ ਜੀ ਆਵਾਜ਼ ਦੁਨੀਆ ਸੁਣਦੀ ਹੈ, ਪਟਿਆਲਾ ਤੋਂ ਜਿਵੇਂ ਹੀ ਤੁਹਾਡੀ ਆਵਾਜ਼ ਹੁੰਦੀ ਹੈ ਲੋਕਾਂ ਨੂੰ ਠਾਹ ਪਤਾ ਲੱਗ ਜਾਂਦਾ, ਤੁਹਾਡੀਆਂ ਚਿੱਠੀਆਂ ਪੜ੍ਹਦੇ ਨੇ ਲੋਕ, ਅੱਜ ਬਦਲੇ ਯੁੱਗ ਦੇ ਵਿੱਚ ਵੀ ਤੁਹਾਡੇ ਕੋਲ ਚਿੱਠੀਆਂ ਜਾਂਦੀਆਂ ਨੇ, ਤਾਂ ਲੋਕਾਂ ਦੇ ਜਦੋਂ ਤੁਸੀਂ ਨਾਮ ਲੈਂਦੇ ਹੋ ਤਾਂ ਪਤਾ ਲੱਗਦਾ ਮੋਹਰਾਣਾ ਬੋਲ ਰਿਹਾ।
ਹਾਂ, ਹਾਂ, ਜੀ,
ਠੀਕ ਹੈ। ਤਾਂ ਅੱਜ ਇੱਕ ਤੁਸੀਂ ਇੱਕ ਵਧੀਆ ਯੂਟਿਊਬਰ ਵੀ ਬਣ ਚੁੱਕੇ ਹੋ, ਫੇਸਬੁੱਕ ਤੇ ਤੁਹਾਡਾ ਪੇਜ ਹੈ ਪ੍ਰਿਤਪਾਲ ਸਿੰਘ ਮਾਹੋਰਾਣਾ।
ਜੀ ਜੀ ਜੀ,
ਤੁਸੀਂ ਅੱਗੇ ਇੱਧਰ ਵੀ ਗੱਲ ਕਹਿਣ ਤੋਂ ਭਾਵੇਂ ਜੇ ਤਜਰਬਾ ਸੀ ਤਾਂ ਤੁਸੀਂ ਸੌਖੇ ਇੱਧਰ ਉਤਰ ਗਏ ਨਾ।
ਹਾਂ।
ਜੇ ਤਜਰਬਾ ਹੈ, ਤਜਰਬੇਕਾਰ ਬੰਦਾ ਮਾਰ ਨਹੀਂ ਖਾਂਦਾ ਕਿਤੇ।
ਦੇਖੋ, ਤੁਸੀਂ ਦੱਸਾਂ, ਲਾਈਫ ਦੇ ਵਿੱਚ ਦੋ ਹਾਲਾਤ ਹੋ ਸਕਦੇ ਆ, ਦੋਵਾਂ ਚੋਂ ਇੱਕ ਹੁੰਦੇ ਆ। ਜਾਂ ਤਾਂ ਤੁਸੀਂ ਈਜ਼ੀ ਫੀਲ ਕਰਦੇ ਹੋ ਜਾਂ ਫਿਰ ਤੁਸੀਂ ਈਜ਼ੀ ਫੀਲ ਨਹੀਂ ਕਰ ਰਹੇ। ਜਦੋਂ ਤੱਕ ਤੁਸੀਂ ਪੰਜਾਬ 'ਚ ਹੋ, ਜਾਂ ਤਾਂ ਫਿਰ ਇੱਥੇ ਤੁਹਾਨੂੰ ਆਸਾਨ ਲੱਗਦਾ ਹੈ, ਸਭ ਕੁਛ ਹੈ, ਜਿਹਦੇ ਕੋਲ ਪੈਸਾ ਉਹਨੂੰ ਈਜ਼ੀ ਫੀਲ ਹੁੰਦਾ। ਜਦੋਂ ਉੱਪਰ ਕਰਜ਼ਾ ਚੜ੍ਹ ਜਾਂਦਾ ਹੈ, ਕੰਮਕਾਰ ਨਹੀਂ ਚੱਲਦੇ, ਜਾਂ ਫਿਰ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਤੁਸੀਂ ਥੋੜ੍ਹਾ ਜਿਹਾ ਅਨਈਜ਼ੀ ਹੋ ਜਾਂਦੇ ਹੋ, ਉੱਧਰੋਂ ਕਿਸ਼ਤਾਂ ਵੀ ਦੇਣੀਆਂ ਹੁੰਦੀਆਂ ਨੇ, ਕੀ ਕਰੀਏ। ਉਦੋਂ ਫਿਰ ਬਾਹਰ ਦਾ ਰਸਤਾ ਹੈ। ਬਾਹਰ ਦੇ ਰਸਤੇ 'ਚ ਉੱਥੇ ਜਾ ਕੇ ਉੱਥੇ ਦੇ ਜਿਹੜੇ ਹਾਲਾਤ ਨੇ, ਉੱਥੇ ਤੁਹਾਡੇ ਅੰਦਰਲਾ ਜਿਹੜੀ ਕਹਿ ਦਈਏ ਕਿ ਕੰਮ ਕਰਨ ਦੀ ਸਮਰੱਥਾ ਹੈ, ਉਹਦੇ ਵਿੱਚ ਵੀ ਦੋ ਹਾਲਾਤਾਂ 'ਚੋਂ ਕੋਈ ਇੱਕ ਹੋ, ਜਾਂ ਤਾਂ ਉੱਥੇ ਜਾ ਕੇ ਤੁਸੀਂ ਈਜ਼ੀ ਹੋ ਜਾਓਗੇ ਜਾਂ ਫਿਰ ਉੱਥੇ ਦੇ ਹਾਲਾਤਾਂ 'ਚ ਤੁਸੀਂ ਈਜ਼ੀ ਨਹੀਂ ਹੋਵੋਗੇ। ਮੰਨ ਲਓ ਤੁਸੀਂ ਈਜ਼ੀ ਨਹੀਂ ਹੁੰਦੇ, ਫਿਰ ਹੈਲਥ ਇਸ਼ੂ ਵੀ ਹੋ ਸਕਦਾ ਹੈ, ਕਾਰੋਬਾਰੀ ਇਸ਼ੂ ਵੀ ਹੋ ਸਕਦਾ ਹੈ, ਕੁਛ ਵੀ ਇਸ਼ੂ ਹੋ ਸਕਦਾ। ਤੁਸੀਂ ਕੰਪੈਰੀਜ਼ਨ ਬੈਠ ਕੇ ਕਰਦੇ ਹੋ ਫਿਰ ਵੀਹ ਜਾਂ ਤੀਹ ਸਾਲਾਂ ਬਾਅਦ ਵੀ, ਯਾਰ ਠੀਕ ਆ, ਮੈਂ ਦੁਖੀ ਤਾਂ ਚਲੋ ਉੱਥੇ ਵੀ ਕੁਛ ਦੁੱਖ ਹੰਢਾਏ ਨੇ, ਦੁੱਖ ਮੈਂ ਇੱਥੇ ਵੀ ਕੁਛ ਹੰਢਾਏ ਨੇ। ਕੰਪੈਰੀਜ਼ਨ ਕਰਦਾ, ਫਿਰ ਉਹ ਕਹਿ ਦਈਏ ਕਿ ਕੈਲਕੂਲੇਸ਼ਨ ਕਰਦਾ ਵੀ ਮੈਨੂੰ ਆਹ ਬੈਟਰ ਹੈ ਲੈਂਡ ਜਾਂ ਫਿਰ ਉਹ ਬੈਟਰ ਹੈ। ਉਹ ਆਪਣਾ ਆਪਣਾ ਫੈਸਲਾ ਹੁੰਦਾ। ਕੁਛ ਲੋਕੀ ਵਾਪਸ ਵੀ ਆ ਜਾਂਦੇ ਆ ਤੇ ਸਵਾਗਤ ਹੈ। ਕੁਛ ਲੋਕ ਨਵੇਂ ਨਵੇਂ ਜਹਾਜ਼ਾਂ 'ਚ ਉੱਥੇ ਜਾ ਕੇ ਉਤਰਦੇ ਵੀ ਆ, ਉੱਥੇ ਦੇ ਹਾਲਾਤਾਂ ਮੁਤਾਬਕ ਉਹਨਾਂ ਦਾ ਵੀ ਸਵਾਗਤ ਹੈ। ਜਿੱਥੇ ਦਾ ਦਾਣਾ ਪਾਣੀ ਲਿਖਿਆ ਨਾ, ਉੱਥੇ ਉਹਨੇ ਖਾਣਾ ਤੇ ਰੱਜ ਕੇ ਖਾਣਾ।
ਪਰ ਇੱਕ ਕਹਿੰਦੇ ਵੀ ਪੰਜਾਬੀਆਂ ਦੀ ਸ਼ਾਨ ਵੱਖਰੀ ਹੈ ਨਾ, ਪੰਜਾਬੀ ਜਿੱਥੇ ਜਾਣ ਪੰਜਾਬੀ ਵੱਖਰੀ ਟੌਰ ਬਣਾ ਲੈਂਦੇ।
ਹਾਂ ਹਾਂ, ਹੂੰ
ਪਰ ਇੱਕ ਮੋਹਰਾਣੇ ਸ਼ੁਭ ਸ਼ਗਨ, ਹੁਣ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇ ਰਿਹਾ ਵਿਦੇਸ਼ ਗਏ ਪੰਜਾਬੀਆਂ ਦੀ।
ਹੂੰ ਜੀ,
ਵੱਡੀ ਗਿਣਤੀ ਉਹ ਲੋਕ ਨੇ ਜਿਨ੍ਹਾਂ ਨੂੰ ਮੈਂ ਨਿੱਜੀ ਤੌਰ ਤੇ ਹੁਣ ਸਿੱਧੇ ਜਾਣਦੇ ਆ, ਜਿਹੜੇ ਪੰਜਾਬ 'ਚ ਵਾਪਸ ਜ਼ਮੀਨਾਂ ਖਰੀਦਣ ਲੱਗੇ ਨੇ, ਦੁਕਾਨਾਂ ਖਰੀਦਣ ਲੱਗੇ ਨੇ, ਪ੍ਰਾਪਰਟੀ ਜਾਇਦਾਦ ਬਣਾਉਣ ਲੱਗੇ ਨੇ।
ਜੀ, ਹਾਂ ਹਾਂ, ਹੂੰ
ਲੋਕ ਜਿਸ ਤਰ੍ਹਾਂ ਸਿਰਫ ਕਾਗਜ਼ਾਂ ਦੇ ਵਿੱਚ, ਜਿਵੇਂ ਅੱਜ ਡਿਜੀਟਲ ਡਿਜੀਟਲ ਪੈਸੇ ਦਾ ਲੈਣ ਦੇਣ ਆਪਾਂ ਨੂੰ ਦਿਸਦਾ ਨਹੀਂ, ਮੋਬਾਇਲ ਤੋਂ ਮੋਬਾਇਲ ਦੂਜੇ ਦੇ ਭੇਜ ਤੇ ਹੱਥ ਤਾਂ ਕਿਸੇ ਦੇ ਕੁਛ ਨਹੀਂ ਆਇਆ।
ਹੂੰ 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 ਹੂੰ
ਪਰ ਕਹਿੰਦੇ ਸੰਸਾਰ ਦੇ ਉੱਪਰ ਦੋ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਇਨਸਾਨ ਨੂੰ ਭੁੱਖਾ ਨਹੀਂ ਮਰਨ ਦਿੰਦੀਆਂ, ਇੱਕ ਜ਼ਮੀਨ ਤੇ ਦੂਜਾ ਸੋਨਾ, ਜਿਹਦੇ ਆਧਾਰ ਦੇ ਉੱਪਰ ਸਾਰੀ ਦੁਨੀਆ ਦਾ ਵਿਸ਼ਲੇਸ਼ਣ ਹੁੰਦਾ ਹੈ।
ਹੂੰ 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 ਹੂੰ
ਜਿਹੜਾ ਪੈਸਾ ਹੈ ਉਹ ਘੁੰਮਦਾ ਸੰਸਾਰ 'ਚ। ਇਹ ਦੋ ਚੀਜ਼ਾਂ ਨੇ ਮੇਨ।
ਹੂੰ
ਧਰਤੀ ਮਿੱਟੀ ਦੇ ਵਿੱਚ ਸਾਰੇ ਪਦਾਰਥ ਆ ਗਏ, ਚਾਹੇ ਉਹ ਕੋਇਲਾ ਹੈ, ਚਾਹੇ ਉਹ ਲੋਹਾ ਹੈ ਜਾਂ ਖਣਿਜ ਭੰਡਾਰ ਨੇ, ਤੇ ਉਹਨਾਂ ਦੇ ਨਾਲ ਹੀ ਸੋਨਾ ਹੈ।
ਹੂੰ ਹੂੰ
ਤੇ ਜਿਹੜੇ ਪੰਜਾਬੀ ਨੇ ਬਹੁਤ ਹੁਣ ਪਰਪੱਕ ਹੋ ਗਏ ਨੇ, ਜੇ ਕਹਿੰਦੇ ਨੇ ਅਕਲ ਧੱਕੇ ਖਾ ਖਾ ਕੇ ਆ ਜਾਂਦੀ ਹੈ, ਤਾਂ ਲੋਕ ਇਕੱਲੇ ਪੰਜਾਬ ਦੀ ਨਹੀਂ ਮੈਂ ਗੱਲ ਕਰ ਰਿਹਾ, ਜਾਇਦਾਦ ਜਿਹੜੀ ਹੈ ਮਹਾਰਾਸ਼ਟਰ ਗੁਜਰਾਤ ਵੱਲ ਇੱਧਰ ਵੀ ਖਰੀਦਣ ਲੱਗੇ ਨੇ।
ਹੂੰ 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 ਹਾਂ, ਦੱਸਾਂ, ਇਹ ਦੱਸਾਂ ਕੀ ਆ, ਚਲੋ ਬਾਕੀ ਵੀ ਕਿਤੇ ਇਨਵੈਸਟ ਕਰ ਸਕਦੇ ਆ।
ਮਤਲਬ ਭੇਤ ਆ ਗਿਆ ਦੁਨੀਆ ਦਾ, ਸੰਸਾਰ ਦਾ।
ਆਪਣਾ ਜਿੱਥੇ ਪੁਰਾਣਾ ਪੁਰਖਾ ਪੁਰਖਾਂ ਵੇਲੇ ਪੁਰਖਿਆਂ ਵੇਲੇ ਦਾ ਜਿਹੜਾ ਹੁੰਦਾ ਨਾ ਧੰਦਾ, ਉਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਹੈ। ਦੋ ਗੱਲਾਂ ਮੈਂ ਆਖਾਂਗਾ, ਜਿਹੜੀ ਜ਼ਮੀਨ ਹੈ ਨਾ ਜਿਹੜੀ, ਉਹ ਕਦੇ ਬੁੱਢੀ ਨਹੀਂ ਹੁੰਦੀ।
ਹੂੰ
ਜ਼ਮੀਨ ਨੇ ਹਮੇਸ਼ਾ ਇਸੇ ਤਰ੍ਹਾਂ ਯੰਗ ਰਹਿਣਾ, ਇਹਨੇ ਆਮਦਨ ਦੇਣੀ ਹੈ। ਇਹਦੇ ਵਿੱਚ ਜਿਹੜਾ ਇਨਵੈਸਟ ਕੀਤਾ ਹੋਇਆ ਉਹ ਕਦੇ ਵੀ ਜਾਈ ਨਹੀਂ ਜਾਂਦਾ, ਇਹਦੀ ਕੀਮਤ ਵਧਣੀ ਹੁੰਦੀ ਆ। ਮੰਨ ਲਓ ਅਗਲੀ ਜਨਰੇਸ਼ਨ ਆ ਗਈ, ਉਹਨਾਂ ਤੋਂ ਅਗਲੀ ਜਨਰੇਸ਼ਨ ਆ ਗਈ, ਜ਼ਮੀਨ ਉਹਨਾਂ ਲਈ ਉਸੇ ਰੂਪ 'ਚ ਰਹਿਣੀ ਆ, ਇਹਨੇ ਯੰਗ ਹੀ ਰਹਿਣਾ, ਇਹਨੇ ਦੇਣਾ ਹੀ ਆ, ਕੁਝ ਲੈਣਾ ਨਹੀਂ ਹੁੰਦਾ। ਦੂਸਰਾ ਇਹ ਹੈ ਕਿ ਬਾਕੀ ਜਿਹੜੇ ਹੋਰ ਕੰਮ ਧੰਦੇ ਕਾਰੋਬਾਰ ਹੁੰਦੇ ਆ, ਉਹ ਹਰ ਇੱਕ ਦੀ ਇੱਕ ਏਜ ਹੁੰਦੀ ਆ। ਮੰਨ ਲਓ ਤੁਸੀਂ ਗੱਡੀ ਲੈ ਲਈ, ਮੰਨ ਲਓ ਤੁਸੀਂ ਕੋਈ ਫੈਕਟਰੀ ਖੋਲ੍ਹ ਲਈ ਆ, ਉਹ ਸ਼ੁਰੂ ਹੋਣੀ ਆ ਤਾਂ ਉਹਨੇ ਐਂਡ ਵੀ ਹੋਣਾ, ਉਹਦਾ ਇੱਕ ਮਿਡਲ ਪੁਆਇੰਟ ਵੀ ਹੁੰਦਾ, ਇੱਕ ਉਹਦੀ ਐਕਸਪਾਇਰੀ ਡੇਟ ਹੁੰਦੀ ਆ, ਪੰਦਰਾਂ ਸਾਲ ਗੱਡੀ ਚੱਲੂ, ਟਰੱਕ ਲਿਆ, ਟਰਾਲਾ ਲਿਆ, ਇੰਨੇ ਸਾਲ ਚੱਲੂ, ਉਹ ਤੋਂ ਬਾਅਦ ਉਹ ਕਬਾੜ ਹੈ। ਜ਼ਮੀਨ ਕਦੇ ਕਬਾੜ ਨਹੀਂ ਹੁੰਦੀ। ਇਸੇ ਕਰਕੇ ਜ਼ਮੀਨ ਆ ਜਿਹੜੀ ਆਪਣੇ ਨੂੰ ਬੁਲਾਉਂਦੀ ਆ ਤੇ ਲੋਕੀ ਆਉਂਦੇ ਵੀ ਆ।
ਜੀ। ਸੋ ਦੋਸਤੋ, ਜਿਹੜੀ ਵਿਦੇਸ਼ ਨੂੰ ਲੈ ਕੇ ਜਿਹੜੀ ਅੱਜ ਦੀ ਗੱਲਬਾਤ ਕੀਤੀ ਹੈ, ਇਸ ਚਰਚਾ ਦੇ ਵਿੱਚ ਜੋ ਅਸੀਂ ਜ਼ਿਕਰ ਕੀਤਾ ਹੈ ਕਿ ਮੋਬਾਈਲ ਦੇ ਪਲੇ ਸਟੋਰ ਦੇ ਉੱਪਰ ਕੁਝ ਐਪਲੀਕੇਸ਼ਨ ਇਹੋ ਜਿਹੀਆਂ ਆ ਗਈਆਂ ਨੇ ਜਿਨ੍ਹਾਂ ਦੇ ਵਿੱਚ ਵਿਦੇਸ਼ ਗਏ ਹੋਏ ਕੁੜੀਆਂ ਨੇ ਚਾਹੇ ਮੁੰਡੇ ਨੇ, ਉਹਨਾਂ ਦੇ ਸਰੀਰ ਦੀ ਨੁਮਾਇਸ਼ ਕਰਵਾਈ ਜਾ ਰਹੀ ਹੈ। ਉਹਨਾਂ ਨੂੰ ਕੁਝ ਡਾਲਰ ਦੇ ਕੇ, ਕੁਝ ਰਕਮ ਦੇ ਕੇ, ਤੇ ਜਿਹੜੇ ਅਣਭੋਲ ਬੱਚੇ ਨੇ ਉਸ ਚੁੰਗਲ ਦੇ ਵਿੱਚ ਫਸ ਰਹੇ ਨੇ। ਅੱਜ ਦੀ ਇਸ ਗੱਲਬਾਤ ਨੂੰ ਸੁਣ ਕੇ ਹੋ ਸਕਦਾ ਹੈ ਕਾਫੀ ਲੋਕਾਂ ਦੇ ਮਨ ਨੂੰ ਠੇਸ ਪਹੁੰਚੀ ਹੋਊਗੀ, ਲੋਕਾਂ ਨੂੰ ਬੁਰਾ ਲੱਗਿਆ ਹੋਊਗਾ, ਪਰ ਇਸ ਗੱਲ ਨੂੰ, ਇਸ ਚਰਚਾ ਨੂੰ, ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਜੇਕਰ ਅਸੀਂ ਇਸ ਨੂੰ ਸਾਹਮਣੇ ਨਹੀਂ ਲਿਆਵਾਂਗੇ ਤਾਂ ਜਿਹੜੇ ਮਾਂ-ਬਾਪ ਨੇ, ਜਿਹੜੇ ਫਿਕਰਮੰਦ ਨੇ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਉਹਨਾਂ ਨੂੰ ਵਿਦੇਸ਼ਾਂ 'ਚ ਭੇਜਦੇ ਨੇ, ਜਾਂ ਆਪਣੇ ਦੇਸ਼ ਦੇ ਵਿੱਚ ਹੀ ਕਿਤੇ ਦੂਰ ਨੇੜੇ ਨੌਕਰੀ ਪੇਸ਼ਾ ਲੋਕ ਨੇ, ਜਦੋਂ ਭੇਜਦੇ ਨੇ ਮਾਪੇ ਫਿਕਰਮੰਦ ਵੀ ਹੁੰਦੇ ਨੇ।
ਹੂੰ ਦੱਸ ਦੱਸਾਂ ਕੀ ਆ, ਇਹ ਫਿਕਰ ਦੇ ਨਾਲ ਮੈਂ ਗੱਲ ਜੋੜਦਾ, ਵਿਦੇਸ਼ਾਂ 'ਚ ਚਲੋ ਅੱਜ ਬੱਚੇ ਗਏ ਨੇ, ਇਹ ਪਹਿਲਾਂ ਵੀ ਜਾਂਦੇ ਸਨ ਤੁਹਾਡੀ ਜਨਰੇਸ਼ਨ ਵੇਲੇ, ਜਦੋਂ ਮੰਨ ਲਓ ਤੁਹਾਡਾ ਬਚਪਨ ਸੀ ਉਦੋਂ ਵੀ, ਜਾਂ ਤੁਸੀਂ ਯੰਗ ਸੀਗੇ, ਅੱਜ ਤੋਂ ਵੀਹ ਸਾਲ, ਤੀਹ ਸਾਲ ਜਾਂ ਚਾਲੀ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਉਦੋਂ ਵੀ ਸਾਡੇ ਪੰਜਾਬੀ ਵਿਦੇਸ਼ ਜਾਂਦੇ ਰਹੇ ਨੇ, ਇਸੇ ਗਿਣਤੀ 'ਚ ਜਾਂਦੇ ਰਹੇ ਨੇ ਵੱਖ-ਵੱਖ ਮੁਲਕਾਂ 'ਚ। ਉਦੋਂ ਵੀ ਇਹ ਸੀਗਾ, ਕੁਝ ਲੋਕਾਂ ਨੂੰ ਪਿੰਡ 'ਚ ਜਾਂ ਰਿਸ਼ਤੇਦਾਰੀ 'ਚ ਇਹ ਲੱਗਦਾ ਹੁੰਦਾ ਸੀਗਾ ਵੀ ਬਹੁਤ ਵਧੀਆ ਕੀਤਾ ਫਲਾਣੇ ਦਾ ਮੁੰਡਾ ਜਾਂ ਫਲਾਣੇ ਦੀ ਬੇਟੀ ਬਾਹਰ ਚਲੇ ਗਏ। ਕਈਆਂ ਨੂੰ ਇਹ ਹੁੰਦਾ ਸੀਗਾ ਵੀ ਯਾਰ ਇਹ ਕਿਵੇਂ ਚਲੇ ਗਏ, ਬੁਰਾ ਲੱਗਦਾ ਸੀ। ਫਿਰ ਉਹ ਦੋਵੇਂ ਧਿਰ ਕੋਲ ਬਹਿੰਦੇ ਹੁੰਦੇ ਸੀ, ਕਈਆਂ ਨੇ ਤਾਂ ਬੈਠ ਕੇ ਤਾਰੀਫ ਕਰਨੀ, ਹੌਸਲਾ ਵਧਾਉਣਾ, ਯਾਰ ਕੋਈ ਗੱਲ ਨਹੀਂ, ਬੇਟਾ ਗਿਆ, ਬੇਟੀ ਗਈ ਆ ਉੱਥੇ ਤੇ ਡਾਲਰ ਨੇ, ਉਹਨਾਂ ਨੇ ਉਹਦੇ ਹੌਸਲਾ ਵਧਾਉਣਾ, ਬਾਪੂ ਦਾ ਵੀ ਵਧਾਉਣਾ ਤੇ ਉਹਨਾਂ ਬੱਚਿਆਂ ਦਾ ਵੀ ਵਧਾਉਣਾ। ਕਈ ਲੋਕ ਨੈਗੇਟਿਵ ਗੱਲਾਂ ਵੀ ਕਰਦੇ ਹੁੰਦੇ ਸੀ, ਫਲਾਣਾ ਗਿਆ ਰਾਹ 'ਚ ਹੀ ਰਹਿ ਗਿਆ, ਫਲਾਣੇ ਦੇ ਦੋ ਵਿਆਹ ਹੋ ਗਏ, ਮਤਲਬ ਨੈਗੇਟਿਵ ਗੱਲ ਹੈ ਜਿਹੜੀ ਹਮੇਸ਼ਾ ਉਹਦੇ ਦਿਮਾਗ ਦੇ ਵਿੱਚ ਉਹ ਪੰਚ ਕਰਨੀ। ਜਿਹੜੀ ਨੈਗੇਟਿਵ ਗੱਲ ਹੈ ਨਾ, ਉਹਨੂੰ ਜ਼ਿਆਦਾ ਮੇਰੇ ਖਿਆਲ 'ਚ ਤਵੱਜੋ ਦੇਣ ਦੀ ਲੋੜ ਨਹੀਂ ਹੁੰਦੀ। ਵਰਤਾਰਾ ਬੜਾ ਕੁਝ ਹੁੰਦਾ, ਪਰ ਜਿਹੜੇ ਰਾਹ ਬੰਦਾ ਚੱਲਿਆ ਨਾ ਉਹਦਾ ਉਹਨੂੰ ਉਹਦਾ ਹੌਸਲਾ ਵਧਾਉਣਾ ਚਾਹੀਦਾ, ਉਹ ਹੌਸਲੇ ਨਾਲ ਉਹਨੇ ਉਡਾਨ ਭਰਨੀ ਹੁੰਦੀ ਹੈ।
ਪਰ ਹੌਸਲੇ ਦੇ ਨਾਲ ਜੇਕਰ ਜਿਹੜੀਆਂ ਊਣਤਾਂ ਆਈਆਂ ਨੇ, ਕੁਝ ਗਲਤ ਹੋ ਰਿਹਾ, ਜੇ ਆਪਾਂ ਜਾਗਰੂਕ ਕਰਾਂਗੇ ਨਾ ਤਾਂ ਤਾਂ ਹੀ ਮਤਲਬ ਸਹੀ ਤਾਂ ਇਹੀ ਹੈ, ਜਦੋਂ ਨੁਕਸਾਨ ਹੋ ਚੁੱਕਿਆ ਹੋਵੇ ਆਪਾਂ ਉਸ ਤੋਂ ਬਾਅਦ ਚ ਸਮਝਾਈਏ, ਉਹਦਾ ਫਾਇਦਾ ਕੋਈ ਨਹੀਂ।
ਬਹੁਤ ਕੁਛ ਨਹੀਂ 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 ਦੇਖੋ, ਮੰਨ ਲਓ ਕਿਸੇ ਦਾ ਬੇਟਾ ਵਿਦੇਸ਼ ਗਿਆ, ਕੱਲਾ ਕੱਲਾ ਬੇਟਾ ਵਿਦੇਸ਼ ਗਿਆ, ਉਹਦੇ ਕੋਲ ਦੋ ਬੰਦੇ ਜਾਂਦੇ ਆ। ਇੱਕ ਤੇ ਜਾ ਕੇ ਉਹਨੂੰ ਇਹ ਆਂਦਾ ਵੀ ਭਾਈ ਤੇਰਾ ਬੇਟਾ ਵਿਦੇਸ਼ ਗਿਆ ਯਾਰ, ਮਾਣ ਦੀ ਗੱਲ ਹੈ, ਉੱਥੇ ਚਲੋ ਕਮਾਈ ਕਰੇਗਾ ਤੇ ਦਾਦਿਆਂ ਦਾ ਆਪਣਾ ਵੰਸ਼ ਦਾ ਨਾਮ ਰੌਸ਼ਨ ਕਰੇਗਾ। ਹੁਣ ਦੂਜਾ ਇੱਕ ਬੰਦਾ ਹੋਰ ਜਾ ਕੇ ਜਾਂਦਾ, ਉਹ ਕਹਿੰਦਾ ਅੱਛਾ ਬਾਹਰ ਚਲ ਗਿਆ, ਉੱਥੇ ਤੇ ਫਲਾਣੇ ਦੇ ਦੋ ਵਿਆਹ ਹੋ ਗਏ ਸੀ, ਉੱਥੇ ਤਾਂ ਉਹ ਫਲਾਣੇ ਦਾ ਵੀ ਤਿੰਨ ਵਿਆਹ ਹੋ ਗਏ ਸੀ, ਯਾਰ ਤੂੰ ਕਿੱਥੇ ਭੇਜਤਾ? ਹੁਣ ਉਹ ਦੋਵਾਂ ਵਿੱਚੋਂ ਸਹੀ ਕਿਹੜਾ? ਹਾਲਾਂਕਿ ਉਹ ਨੈਗੇਟਿਵ ਗੱਲ ਦੱਸ ਰਿਹਾ।
ਵੇਖੋ ਵੇਖੋ, ਇੱਕ ਜੰਗਲ ਹੈ ਜਿੱਥੇ ਜਾ ਕੇ ਦਸ ਬੰਦਿਆਂ ਨੂੰ ਉਤਾਰ ਦਿੱਤਾ ਜਾਂਦਾ ਹੈ।
ਹਾਂ।
ਉਹਨਾਂ ਦੇ ਵਿੱਚੋਂ ਦਸ ਦੇ ਵਿੱਚੋਂ ਸੱਤ ਅੱਠ ਬੰਦੇ ਉਹ ਨੇ ਜਿਨ੍ਹਾਂ ਨੂੰ ਕੋਈ ਬੰਦਾ ਕਹਿੰਦੇ ਨੇ, ਅਲੱਗ-ਅਲੱਗ ਬੰਦੇ ਉੱਥੇ ਰਸਤੇ ਦੱਸਣ ਵਾਲੇ ਨੇ।
ਹਾਂ।
ਠੀਕ ਹੈ, ਤਾਂ ਉੱਥੇ ਜੇ ਇੱਕ ਬੰਦਾ ਉੱਥੇ ਪੱਕਾ ਉੱਥੋਂ ਦਾ ਪਰਪੱਕ ਹੈ, ਇੱਕ ਨੂੰ ਪਤਾ ਵੀ ਇਹ ਵਾਲਾ ਰਸਤਾ ਗਲਤ ਹੈ, ਜੇ ਉਹ ਜਾਗਰੂਕ ਕਰ ਰਿਹਾ, ਉਹਨਾਂ ਨੂੰ ਸਾਵਧਾਨ ਕਰ ਰਿਹਾ ਕਿ ਸਾਨੂੰ ਉੱਥੇ ਰੁਕਣਾ ਨਹੀਂ ਚਾਹੀਦਾ, ਕਿ ਸਾਨੂੰ ਕੋਈ ਸਮਝਾ ਰਿਹਾ।
ਦੇਖੋ, ਜਿਹੜਾ ਤਾਂ ਉੱਥੇ ਬੈਠਾ ਹੈ, ਉਸ ਪੁਆਇੰਟ ਤੇ ਬੈਠਾ ਹੈ, ਤੁਹਾਨੂੰ ਕਹਿ ਰਿਹਾ ਗਲਤ ਆ, ਉੱਥੇ ਉਹਦੀ ਸੁਣੀ ਵੀ ਜਾਣੀ ਚਾਹੀਦੀ ਆ।
ਬੱਚਾ ਉੱਥੇ ਮਾਨਸਿਕ ਜਿਹੜੀਆਂ ਪਰੇਸ਼ਾਨੀਆਂ ਨੇ ਉਹਦੇ ਨਾਲ ਇੰਨੇ ਉਲਝ ਰਹੇ ਨੇ, ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਹੁਣ ਤਾਜ਼ਾ ਮਾਮਲੇ ਤਿੰਨੇ ਚਾਰ ਜਿਹੜੇ ਪੰਜਾਬ 'ਚ ਹੋਏ ਨੇ, ਉਹ ਮਾਨਸਿਕ ਪਰੇਸ਼ਾਨੀ ਦੇ ਹੀ ਨੇ, ਜਿੱਥੇ ਫੀਸਾਂ ਨਹੀਂ ਪੂਰੀਆਂ, ਖਰਚੇ ਪੂਰੇ ਨਹੀਂ ਹੋ ਰਹੇ। ਜਾਂ ਉੱਥੇ ਜਾ ਕੇ ਪਿਛਲੇ ਦਿਨੀ ਭਾਈ ਗੁਰਪ੍ਰੀਤ ਸਿੰਘ ਹੋਰਾਂ ਕੋਲੇ ਇੱਕ ਜਿਹੜਾ ਨੌਜਵਾਨ ਆਇਆ, ਤਾਂ ਉਹਦੀ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਉਹਦੇ ਨਾਲ ਇਹੀ ਵਾਪਰੀ ਕਿ ਜਿਹੜਾ ਉਹ ਨੌਜਵਾਨ ਨੌ ਨਾਲ ਆਪਣੇ ਬਜ਼ੁਰਗਾਂ ਨੂੰ ਲੈ ਕੇ ਆਇਆ, ਉਹ ਕਹਿੰਦਾ ਇਹਨਾਂ ਦਾ ਬੇਟਾ, ਇਹ ਪੂਰਾ ਪਰਿਵਾਰ ਵਿਦੇਸ਼ ਗਿਆ ਸੀ, ਉਹਨਾਂ ਦਾ ਪਰਿਵਾਰ ਜਿਹੜਾ ਇੰਗਲੈਂਡ ਗਿਆ ਸੀ। ਉੱਥੇ ਜਾ ਕੇ ਜੋ ਇੱਥੋਂ ਦੇ ਸਬਜ਼ ਬਾਗ ਵਿਖਾਏ ਗਏ ਸਨ, ਜੋ ਮਾਂ-ਬਾਪ ਨੂੰ ਲੱਗਿਆ ਕਿ ਗੁਆਂਢੀ ਵੀ ਇਹ ਗੱਲ ਕਹਿ ਰਹੇ ਨੇ, ਉਹ ਚੀਜ਼ ਉੱਥੇ ਨਹੀਂ ਸੀ। ਜਿਹੜੇ ਉੱਥੇ ਜਾਣ ਸਾਰ ਚਾਰੇ ਜੀਆਂ ਦੇ ਖਰਚੇ ਸਨ ਉਹ ਪੂਰੇ ਨਹੀਂ ਹੋਏ, ਤੇ ਉਹਨਾਂ ਦਾ ਨੌਜਵਾਨ ਪੁੱਤਰ ਜਿਹੜਾ ਪਹਿਲਾਂ ਤਾਂ ਉੱਥੇ ਭੰਗ ਪੀਣ ਲੱਗ ਗਿਆ, ਉਸ ਤੋਂ ਬਾਅਦ ਚ ਮਾਰੂ ਨਸ਼ਿਆਂ 'ਚ ਪੈਂਦਾ ਪੈਂਦਾ।